ਗੁੱਡ ਮਾਰਨਿੰਗ ਜੀ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਗਾਇਜ਼ ਆਪਾਂ ਵੀ ਵਧੀਆ ਆ। ਤੇ welcome ਹੈ ਤੁਹਾਡਾ ਸਾਡੇ YouTube channel ਜਿਹਦਾ ਨਾਮ ਹੈ the Sandhu Family Vlog। ਤੇ ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਕੰਮ ਕੀ ਹੈ ਜੀ, ਤੁਹਾਨੂੰ ਪਤਾ ਕਿ ਦਿਵਾਲੀ ਆ ਰਹੀ ਹੈ, ਬਹੁਤ ਮਤਲਬ ਕਿ ਨਜ਼ਦੀਕ ਆ ਗਈ ਹੈ ਤੇ ਜਿਹੜੇ ਘਰ ਦੇ ਖਿਲਾਰੇ ਆ ਉਹ ਹਜੇ ਤੱਕ ਨਹੀਂ ਨਿਬੜੇ, ਕਿਉਂਕਿ ਅਸੀਂ ਪੇਂਟ ਦਾ ਕੰਮ ਸ਼ੁਰੂ ਕੀਤਾ ਹੋਇਆ ਸੀ। ਤਾਂ ਕਰਕੇ ਫਿਰ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਕਿੱਥੇ ਕਿੱਥੇ ਪੇਂਟ ਹੋ ਗਿਆ ਤੇ ਕਿੱਥੇ ਕਿੱਥੇ ਰਹਿ ਗਿਆ। ਗਾਈਜ਼ ਦੇਖੋ, ਇਹ ਵਾਲੀ ਦੀਵਾਰ ਆ ਜਿਹੜੀ, ਇਹ ਸਾਰੀ ਆਪਣੀ ਕੰਪਲੀਟ ਹੋ ਚੁੱਕੀ ਆ। ਤੇ ਨਾਲੇ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਇਹ ਕਲਰ ਤੁਹਾਨੂੰ ਕਿੱਦਾਂ ਲੱਗਿਆ। ਛੱਤ ਵੀ ਕੰਪਲੀਟ ਆ, ਯਾਨੀ ਕਿ ਲੌਬੀ ਸਾਰੀ ਦੀ ਸਾਰੀ ਕੰਪਲੀਟ ਹੋ ਚੁੱਕੀ ਆ। ਤੇ ਗਾਈਜ਼ ਅੱਜ ਅਸੀਂ ਇਸ ਕਮਰੇ ਦੇ ਵਿੱਚ ਵਾਲ ਪੱਟੀ ਕੀਤੀ ਹੋਈ ਸੀ ਤੇ ਅੱਜ ਆਪਾਂ ਕਰਨਾ ਇਹਦੇ ਵਿੱਚ ਪੇਂਟ। ਪੇਂਟ ਕਰਕੇ ਤੇ ਫਿਰ ਉਸ ਤੋਂ ਬਾਅਦ ਪੇਂਟ ਵੈਸੇ ਵਾਈਟ ਹੀ ਕਰਨਾ ਹੈਗਾ ਤੇ ਉਸ ਤੋਂ ਬਾਅਦ ਫਿਰ ਆਪਾਂ ਸਾਰੀ ਸਾਫ਼ ਸਫਾਈ ਕਰਾਂਗੇ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਸ ਰੂਮ ਦੇ ਵਿੱਚ ਉਹ ਵਾਲੀ ਵਾਲ ਆ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹਦੇ ਵਿੱਚ ਆਪਾਂ ਪੇਂਟ ਨਹੀਂ ਕਰਨਾ। ਇੱਕ ਨਵੀਂ ਚੀਜ਼ ਆਈ ਹੋਈ ਹੈ, ਉਹ ਸੰਧੂ ਸਾਹਿਬ ਕਰਨਗੇ। ਤੇ ਤੁਸੀਂ ਜੁੜੇ ਰਹੋ ਜੀ ਸਾਡੇ ਵਲੌਗ ਦੇ ਲਾਸਟ ਤੱਕ ਤੇ ਕਮੈਂਟਾਂ 'ਚ ਇਹ ਜ਼ਰੂਰ ਦੱਸਿਓ ਵੀ ਤੁਹਾਨੂੰ ਪੇਂਟ ਕੀਤਾ ਹੋਇਆ ਜਿਹੜਾ ਇਸ ਵਾਲ ਤੇ ਕਿੱਦਾਂ ਦਾ ਲੱਗਿਆ।
ਇਹ ਕਿਰਨ ਬਠਿੰਡਾ ਦੀ ਭੈਣ ਆ, ਅੱਜ ਮਿਲਣ ਆਈ ਆ ਸਾਨੂੰ ਇੱਥੇ। ਇਹ ਸਾਡੇ ਗਵਾਂਢ ਪਿੰਡ ਵਿਆਹੀ ਹੈ। ਕਿਰਨ ਬਠਿੰਡਾ ਦੀ ਭੈਣ ਆ, ਅੱਜ ਇਹ ਤੋਂ ਚਟਨੀ ਖਾਣੀ ਹੈ। ਬਹੁਤ ਸਵਾਦ ਚਟਨੀ ਬਣਾਉਂਦੀ ਹੈ।
ਕਿਰਨ ਬਠਿੰਡਾ ਵਰਗੀ ਲੱਗਦੀ ਹੈ, ਦੇਖਿਓ ਕਮੈਂਟ ਕਰਕੇ ਸਾਰੇ ਜਣੇ ਦੱਸਿਓ। ਜਿਹੜੀ ਉਹ ਕਿਰਨ ਬਠਿੰਡਾ ਨਹੀਂ ਆਪਣੀ ਵੀਡੀਓ ਪਾਉਂਦੀ ਹੈ, ਜਮਾਂ ਹੀ ਮੈਨੂੰ ਤਾਂ ਸੱਚੀ ਰਾਣੀ ਡਿੱਟੋ ਕਾਪੀ ਲੱਗਦੀ ਹੈ ਮੈਨੂੰ।
ਚੱਲ ਫਿਰ ਤੇ ਵੈਸੇ ਮੈਨੂੰ ਪਾ ਦਿਆ ਕਰ ਫਿਰ।
ਗਾਈਜ਼ ਇਹ ਚਟਨੀ ਬਹੁਤ ਜ਼ਿਆਦਾ ਟੇਸਟੀ ਬਣਾਉਂਦੀ, ਤਾਂ ਕਰਕੇ ਫਿਰ ਮੈਂ ਇਹਨੂੰ ਸੱਦਦੀ ਹੁੰਨੀ ਆ ਵੀ ਆ ਕੇ ਬਈ ਚਟਨੀ ਬਣਾ ਜਾ। ਬਹੁਤ ਟੇਸਟੀ ਚਟਨੀ ਬਣਾਉਂਦੀ। ਜੇ ਕਿਸੇ ਨੇ ਚਟਨੀ ਬਣਵਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ।
ਫ੍ਰੀ ਚਟਨੀ।
ਫ੍ਰੀ ਚ ਚਟਨੀ
ਪਰ ਰੋਜ਼ ਨਾ ਕਿਤੇ ਮੈਂ ਤੈਨੂੰ ਹੁਣੇ
ਲੈ। ਗਾਈਜ਼ ਮੁੱਕਰੀ ਜਾਂਦੀ, ਕਹਿੰਦੀ ਫ੍ਰੀ ਫਰੂਜ ਨਹੀਂ।
ਕਿਸੇ ਨੇ ਥੋੜੀ ਫ੍ਰੀ ਬਣਾ ਕੇ ਦੇ ਕੇ ਆਵਾਂਗੇ ਆਪਾਂ।
ਅੱਛਾ, ਤੇ ਫਿਰ ਕਿੰਨੇ ਪੈਸੇ ਲਓਗੇ ਇਹ ਵੀ ਦੱਸ ਦਿਓ, ਫੇਰ ਹੀ ਸੱਦਣਗੇ ਅਗਲੇ।
500 ਰੁਪਇਆ ਇੱਕ ਕੁੰਡੇ ਦਾ।
ਇੱਕ ਕੁੰਡੇ ਦਾ
ਹੋਰ ਇੱਕ ਕੁੰਡੇ ਦਾ ਇੱਕ ਕੁੰਡਾ।
ਸਹੀ ਆ, ਬਸ ਫਿਰ 500 ਦਾ ਬਣਦਾ ਹੀ ਆ।
ਹਾਏ, ਇਹਨਾਂ ਨੂੰ ਨਾ ਇਹਦੇ ਵਿੱਚ ਬੀ ਨਹੀਂ ਰਹਿਣੇ ਚਾਹੀਦੇ।
20 ਤਾਂ ਰਹਿਣਗੇ, ਇਹ 20 ਤਾਂ ਹੀ ਕਰਦੇ ਆ।
ਜਿੰਨਾ ਟਾਈਮ ਆ ਬੀ ਮਿਕਸ ਨਹੀਂ ਨਾ ਹੁੰਦੇ, ਉਨਾ ਟਾਈਮ ਜਿਹੜੀ ਇਹ ਘੋਟ ਨਾ ਖਾਈ ਚੱਲ ਵਿੱਚ।
ਫੇਰ
ਲੈ ਵੀ ਕਿਰਨ ਬਠਿੰਡਾ ਬਣਾ ਦੇ ਚਟਨੀ ਵਧੀਆ।
ਪਹਿਲਾਂ ਮੇਰੇ ਉਹਦਾ ਨੂੰ ਬਾਹਾਂ ਰਹਿ ਜਾਣ।
ਗਾਇਸ ਚਟਨੀ ਆਪਾਂ ਬਣਾ ਲਈ ਸੀ, ਰਾਣੀ ਚਟਨੀ ਬਣਾ ਕੇ ਚਲੀ ਗਈ ਹੈ ਤੇ ਸੰਧੂ ਸਾਹਿਬ ਕਹਿੰਦੇ ਮੈਂ ਉਹਨਾਂ ਟਾਈਮ ਖੇਤ ਗੇੜਾ ਮਾਰਿਆ ਵਾਂ ਤੇ ਫਿਰ ਆ ਕੇ, ਕਿਉਂਕਿ ਕੰਮ ਆਪਾਂ ਰੰਗ ਦਾ ਸਟਾਰਟ ਕਰਨਾ, ਤੇ ਰੋਟੀ ਬਣਾ ਲਈ ਹੈ ਤੇ ਆ ਕੇ ਫਿਰ ਰੋਟੀ ਖਾਣਗੇ ਤੇ ਫਿਰ ਆਪਾਂ ਸਟਾਰਟ ਕਰਾਂਗੇ ਕੰਮ। ਇੱਧਰ ਦੇਖ ਲਓ ਚਾਹ ਬਣੀ ਪਈ ਹੈ ਤੇ ਮੈਨੂੰ ਕਹਿੰਦੇ ਮੈਂ ਇੱਕ ਰੋਟੀ ਖਾਣੀ, ਉਸ ਤੋਂ ਬਾਅਦ ਫਿਰ ਖਾਊਂਗੇ। ਦੇਖ ਲਓ
ਅੱਜ ਆਪਾਂ ਕੀ ਕੰਮ ਕਰਨਾ?
ਲਓ ਵੀ ਆਪਾਂ ਖੇਤ ਮਾਰਿਆਂ ਦਾ ਗੇੜਾ ਤੇ ਸਪਰੇਅ ਦਾ ਕੰਮ ਤਕਰੀਬਨ ਕਰ ਦਈਏ ਬੰਦ।
ਅੱਜ ਕੀ ਕੰਮ ਕਰਨਾ ਆਪਾਂ?
ਤੇ ਪਹਿਲਾਂ ਤਾਂ ਮੇਰਾ ਇਰਾਦਾ ਸੀ ਸਪਰੇਅ ਜੀ ਕਰਦੇ ਹਾਂ ਹਜੇ ਵੀ, ਕਿਉਂਕਿ ਸਪਰੇਅ ਦਾ ਕੰਮ ਖਤਮ ਨਹੀਂ ਹੁੰਦਾ, ਤੁਹਾਨੂੰ ਪਤਾ, ਜਿੰਨਾ ਚਿਰ ਆਪਾਂ ਝੋਨਾ ਨਹੀਂ ਵੱਢਦੇ। ਤੇ ਹੁਣ ਮੈਂ ਦੇਖ ਆਇਆ ਖੇਤ, ਝੋਨਾ ਆਪਾਂ ਦਿਵਾਲੀ ਤੋਂ ਬਾਅਦ ਵੱਢ ਦੇਣਾ ਜੀ ਅੱਧੋ ਜ਼ਿਆਦੇ। ਤੇ ਮੈਂ ਹੁਣ ਚਾਹ ਪੀ ਕੇ ਤੇ ਫਿਰ ਆਪਾਂ ਰੰਗ ਸ਼ੁਰੂ ਕਰਨ ਲੱਗੇ।
ਰੋਟੀ ਨਹੀਂ, ਰੋਟੀ ਕਿਹੜੇ ਲੋਟ ਰੱਖੀ ਹੈ? ਕੀ ਗੱਲ, ਆਪਣੇ ਘਰੇ ਪਲੇਟ ਹੈ ਨਹੀਂ?
ਇਹ ਰੋਟੀ ਤੇ ਆਪਾਂ ਰੋਟੀ ਤੇ ਚਿੱਬੜਾਂ ਦੀ ਚਟਨੀ ਬਣਾਈ ਸੀ, ਬਹੁਤ ਵਧੀਆ।
ਪਲੇਟ ਲਓ ਪਹਿਲਾਂ।
ਨਹੀਂ, ਮੈਂ ਪਲੇਟ ਤੋਂ ਬਿਨਾਂ ਹੀ ਖਾਂਦਾ ਹੁੰਦਾ।
ਨਹੀਂ, ਪਲੇਟ ਫੜੋ।
ਉਹ ਮੈਨੂੰ ਸਵਾਦ ਹੀ ਹੱਥ ਤੇ ਧਰ ਕੇ ਆਉਂਦਾ ਖਾਣ ਦਾ।
ਤੇ ਸਬਜ਼ੀ ਲੈ ਲੈਂਦੇ।
ਸਬਜ਼ੀ ਨਹੀਂ, ਮੈਨੂੰ ਚਟਨੀ ਵਾਲੀ ਸਵਾਦ ਲੱਗਦੀ ਚਿੱਬੜਾਂ ਦੀ। ਹੁਣ ਮੈਂ ਚਟਨੀ ਨਾਲ ਹੀ ਖਾਊਂਗਾ। ਦੋ ਰੋਟੀਆਂ ਹੁਣ ਮੈਂ ਖਾ ਲੈਣਾ ਚਟਨੀ ਨਾਲ, ਤੇ ਫਿਰ ਇਹਨੇ ਨਾਲ ਦਿਲ ਨੂੰ ਧਰਵਾਸਾ ਜਿਹਾ ਹੋ ਜਾਊਗਾ, ਫਿਰ ਆਪਾਂ ਖਾਵਾਂਗੇ।
ਅੱਜ ਆਪਾਂ ਕੰਮ ਖਿੱਚ ਦੇਣਾ ਸਾਰਾ।
9, 10, 10 ਵਜੇ ਰੋਟੀ ਖਾਣੀ ਬਾਕੀ। ਤੇ
ਆਪਾਂ ਅੱਜ ਕੰਮ ਸਾਰਾ ਖਿੱਚ ਦੇਣਾ।
ਕੰਮ ਖਿੱਚਣਾ ਕਿ ਕੰਮ ਨਿਬੇੜਨਾ?
ਕੰਮ ਖਿੱਚਣਾ।
ਲਓ ਜੀ, ਮੈਡਮ ਦਾ ਵੀ ਪੂਰਾ ਜ਼ੋਰ ਲੱਗ ਰਿਹਾ ਜੀ, ਕਿਉਂਕਿ ਪੇਂਟ ਕਰਦਿਆਂ ਕਰਦਿਆਂ ਛਿੱਟੇ ਜਿਹੜੇ ਪੈ ਜਾਂਦੇ ਆ ਵਿੰਡੋ ਤੇ ਤੇ ਥੱਲੇ ਟਾਈਲਾਂ ਤੇ, ਫਰਸ਼ ਤੇ। ਇਹ ਸਾਰੀ ਜ਼ਿੰਮੇਵਾਰੀ ਆਪਣੀ ਸੰਧੂ ਸਾਹਿਬ ਮੈਡਮ ਦੀ ਹੈ ਜੀ। ਇਹਨਾਂ ਨੇ ਫਿਰ ਸਾਰੀ ਪਿੱਛੇ ਪਿੱਛੇ ਸਫਾਈ ਕਰਨੀ ਹੈ, ਕਿਉਂਕਿ ਮੇਰਾ ਕੰਮ ਤਾਂ ਸਿਰਫ ਪੇਂਟ ਕਰਨ ਦਾ।
ਜੀ ਹਾਂ।
ਪੇਂਟ ਆਪਣਾ ਤਕਰੀਬਨ ਬਾਹਰਲਾ ਸਾਰਾ ਏਰੀਆ ਆਪਣਾ ਪੇਂਟ ਹੋ ਗਿਆ ਜੀ, ਨਿਬੜ ਗਿਆ ਸਾਰਾ ਕੰਮ। ਦੀਵਾਰ ਅੱਗੇ ਨਾਲੋਂ ਕੁਛ ਵਧੀਆ ਲੱਗਣ ਲੱਗ ਪਈ ਹੈ, ਜੱਚਦਾ ਹੈ ਰੰਗ। ਇਹ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਜੋ ਸੋਹਣਾ ਲੱਗਦਾ। ਇੱਕ ਸਾਈਡ ਵਾਈਟ ਰੱਖੀ ਹੈ ਜੀ, ਛੱਤ ਵੀ ਵਾਈਟ ਹੈ। ਪਹਿਲਾਂ ਛੱਤ ਜਿਸ ਤਰ੍ਹਾਂ ਆ ਸਾਹਮਣੇ ਹੈ, ਇਸ ਤਰ੍ਹਾਂ ਦਾ ਰੰਗ ਸੀ ਛੱਤ ਦਾ ਵੀ, ਇਹ ਆਪਾਂ ਵਾਈਟ ਕਰਤੀ ਤੇ ਇਹਦਾ ਵੀ ਚੇਂਜ ਕਰਤਾ। ਸਾਫ਼ ਕਰਨਾ ਵੀ ਬਹੁਤ ਔਖਾ ਕੰਮ ਹੈ ਹਰੇਕ ਥਾਂ, ਕਿਉਂਕਿ ਆਹ ਦੇਖੋ ਤੁਸੀਂ ਪੇਂਟ ਦੇ, ਜਦੋਂ ਆਪਾਂ ਪੇਂਟ ਕਰਦੇ ਹਾਂ ਥਾਂ ਥਾਂ ਛਿੱਟੇ ਪੈ ਜਾਂਦੇ ਆ ਤੇ ਫਰਸ਼ ਤੇ ਵੀ ਬਹੁਤ ਜ਼ਿਆਦਾ।
ਜਿਹੜੇ ਦਾਗ ਪਏ ਆ ਨਾ ਪੇਂਟ ਦੇ।
ਵੈਸੇ ਤਾਂ ਆਵੇ ਦੇਖੋ ਫਰਸ਼ ਤੇ ਵੀ ਬਹੁਤ ਜ਼ਿਆਦਾ ਹੈਗੇ ਆ। ਇਹ ਫਿਰ ਆਪਾਂ ਨੂੰ ਸਾਫ਼ ਕਰਨੇ ਬਹੁਤ ਔਖੇ ਤੇ ਮਿਹਨਤ ਦਾ ਕੰਮ ਬਣ ਜਾਂਦਾ। ਤੇ ਹੁਣ ਮੈਂ ਵੈਸੇ ਤਰਪਾਲ ਲਿਆਂਦਾ, ਫਿਰ ਮੈਂ ਕਿਹਾ ਹੁਣ ਵੀ ਆਪਾਂ ਨੂੰ ਬਾਹਲੀ ਸਫਾਈ ਨਾ ਕਰਨੀ ਪਵੇ, ਥੱਲੇ ਤਰਪਾਲ ਰੱਖ ਕੇ ਫਿਰ ਹੁਣ ਮੈਂ ਪੇਂਟ ਕਰ ਰਿਹਾ ਜੀ ਸਾਰਾ, ਕਿਉਂਕਿ ਫਿਰ ਮੈਡਮ ਨੂੰ ਬਹੁਤ ਔਖਾ ਹੋਣਾ ਪੈਂਦਾ ਬਾਅਦ ਦੇ ਵਿੱਚ। ਤੇ ਥੋੜਾ ਬਹੁਤੇ ਤਾਂ ਛਿੱਟੇ ਚਲੋ ਬੰਦਾ ਸਾਫ਼ ਕਰ ਲੈਂਦਾ, ਫਰਸ਼ ਤੋਂ ਫਿਰ ਲਾਹੁਣੇ ਬੜੇ ਔਖੇ ਹੋ ਜਾਂਦੇ ਕਿਉਂਕਿ ਜੰਮ ਜਾਂਦੇ ਪੇਂਟ ਦੇ। ਤੇ ਆਪਾਂ ਬਸ 2-4 ਦਿਨਾਂ ਚ ਨਿਬੇੜ ਦਿਆਂਗੇ ਸਾਰਾ।
ਗਾਇਸ, ਮੈਨੂੰ ਤਾਂ ਇਦਾਂ ਲੱਗਦਾ ਕਿ ਉਦੋਂ ਵੀ ਜ਼ਿਆਦਾ ਖਲਾਰੇ ਪੈ ਗਏ। ਦੇਖੋ, ਮੈਂ ਬਾਥਰੂਮ ਵਾਲੀ ਸਾਈਡ ਜਿਹੜੀ ਸੀਗੀ ਉਹ ਤਾਂ ਕਰਤੀ ਸਾਫ਼ ਸਾਰੀ, ਕੰਧਾਂ ਕੁੰਧਾਂ ਸਾਰੀਆਂ ਸਾਫ਼ ਹੋ ਗਈਆਂ ਤੇ ਇਹ ਵਾਲਪੇਪਰ ਸਾਡਾ ਥੋੜਾ ਜਿਹਾ ਲੱਥਾ ਹੋਇਆ ਤੇ ਇਹਨੂੰ ਆਪਾਂ ਲਾ ਦਾਂਗੇ ਫੈਵਿਕਵਿਕ ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਲਾ ਦਾਂਗੇ। ਤੇ ਇਧਰੋਂ ਆਪਾਂ ਸਾਰੇ ਦਰਵਾਜ਼ੇ ਸਾਫ਼ ਕਰਤੇ ਆ ਤੇ ਜਿਹੜੇ ਸੋਫੇ ਸੀ, ਸੋਫੇ ਅਸੀਂ ਇੱਕ ਵਾਰੀ ਬਾਹਰ ਕੱਢਤੇ ਆ, ਢੱਕਤੇ ਆ, ਕਿਉਂਕਿ ਇਧਰਲੀ ਸਾਈਡ ਸੰਧੂ ਸਾਹਿਬ ਨੇ ਹੁਣ ਕਰਨਾ, ਉਸ ਕੰਧ ਤੇ ਪੇਂਟ ਨਹੀਂ ਕਰਨਾ।
ਇੱਧਰ ਫੜਾ।
ਜਿਹੜੀ ਤੁਸੀਂ ਲੈ ਕੇ ਆਏ ਹੋ ਵਾਲ ਤੇ ਫੇਰਨ ਵਾਸਤੇ, ਕੀ ਕਹਿੰਦੇ ਉਹਨੂੰ?
ਇਹ ਤਾਂ ਮੈਨੂੰ ਨਹੀਂ ਪਤਾ ਕੀ ਕਹਿੰਦੇ ਆ, ਪਰ ਮੈਂ ਤੁਹਾਨੂੰ ਦੱਸ ਕੇ ਹੀ ਲਿਆ ਕਿ
ਨਹੀਂ ਫਿਰ ਕੇਰੀ ਕੇਰੀ ਜੀ ਹੈ ਹਨਾ ਵਿੱਚ।
ਉਹ ਕੈਮੀਕਲ ਦੇ ਵਿੱਚ ਬਰੀਕ ਕੇਰਾ ਮੁੰਦਰਾ ਹੁੰਦੀ ਕੇਰੀ ਜੀ, ਉਹ ਕੰਧ ਤੇ ਚੜਾ ਕੇ ਆਪਾਂ ਡਿਜ਼ਾਈਨ ਬਣਾਉਣਾ। ਵੈਸੇ ਤਾਂ ਆਪਾਂ ਪਹਿਲੀ ਵਾਰ ਕਰਨ ਲੱਗੇ ਤਾਂ ਦੇਖੋ ਕਾਮਯਾਬ ਹੁੰਦੇ ਕਿ ਨਹੀਂ।
ਤੇ ਗੰਦੀ ਬੜੀ ਹੋਈ ਪਈ ਹੈ ਨਾ ਕੰਧ।
ਤਜਰਬਾ ਹੀ ਹੈ ਆਪਣਾ,
ਤੇ ਇੱਕ ਵਾਰੀ ਅਸੀਂ ਗੱਦਾ ਜਿਹੜਾ ਹੈਗਾ ਉਹ ਚੱਕ ਕੇ ਇੱਥੇ ਲਾਤਾ, ਸੋਫੇ ਇੱਧਰ ਢੱਕਤੇ ਆ, ਤੇ ਹੁਣ ਜਿਹੜਾ ਹੈਗਾ ਤਰਪਾਲ ਦੇ ਨਾਲ ਇਹ ਬੈੱਡ ਦੇ ਉੱਪਰ ਪਾਉਣਾ।
ਇਹ ਤਜਰਬਾ ਹੀ ਕਰਨਾ। ਪਤਾ ਹੀ ਨਹੀਂ ਸਾਰਾ। ਹਾਂ, ਇਹਨੂੰ ਫੇਰ ਹੀ ਤੋਂ ਆਹ ਸੁੱਟ ਕੇ ਲਾਉਣਾ ਪੈਣਾ।
ਚਲੋ ਉੱਪਰ ਛਿੱਟੇ ਵਗੈਰਾ ਨਾ ਪੈਣ ਤਾਂ ਕਰਕੇ ਅਸੀਂ ਉੱਪਰੋਂ ਬੈੱਡ ਢੱਕਦੇ ਆ। ਗਾਇਸ ਸੱਚੀ ਬੜਾ ਔਖਾ ਕੰਮ ਆ ਬਈ ਪੇਂਟ ਵਾਲਾ, ਮੈਂ ਤਾਂ ਕਹਿੰਦੀ ਪੰਗਾ ਨਾ ਲਵੇ ਪੇਂਟ ਕਰਨ ਦਾ। ਇਧਰੋਂ ਤੁਸੀਂ ਕਰਕੇ ਜਾਓ, ਬਹੁਤ ਔਖਾ ਕੰਮ ਆ।
ਹੋਰ ਕਿਤੇ ਮਾੜੀ ਮੋਟੀ ਗੱਲ ਥੋੜੋ ਇਹ। ਇਹ ਕੀਤਾ ਹੀ ਸੋਹਣਾ ਲੱਗਦਾ ਬਾਅਦ ਦੇ ਵਿੱਚ।
ਤੇ ਖਲਾਰਾ ਖਲਾਰਾ ਦੇਖੋ, ਸਾਰੇ ਦਿਨਾਂ ਨਾਲੋਂ ਜ਼ਿਆਦਾ ਅੱਜ ਖਲਾਰਾ ਪੈ ਗਿਆ।
ਮਿਹਨਤ
ਚਲੋ ਕੋਈ ਨਹੀਂ, ਮੈਨੂੰ ਲੱਗਦਾ ਬਸ ਇੱਕ ਦੋ ਦਿਨ ਹੀ ਲੱਗਣਗੇ, ਫਿਰ ਉਸ ਤੋਂ ਬਾਅਦ ਆਪਾਂ ਸੈੱਟ ਕਰਨ ਤੇ ਹੀ ਆ। ਉਹ ਵਾਲਾ ਜਿਹੜਾ ਰੂਮ ਆ, ਇਹਦੇ ਵਿੱਚ ਵੀ ਆਪਣਾ ਜਿਹੜਾ ਪੇਂਟ ਆ ਉਹ ਕੰਪਲੀਟ ਹੋ ਗਿਆ ਸਾਰੇ ਦਾ ਸਾਰਾ, ਤੇ ਨੀਚੋਂ ਬਸ ਸਾਫ਼ ਸਫਾਈ ਰਹਿ ਗਈ ਆ। ਮੈਨੂੰ ਲੱਗਦਾ ਮੈਂ ਦਿਵਾਲੀ ਤੋਂ ਪਹਿਲਾਂ ਪਹਿਲਾਂ ਹੀ ਬੇਹੋਸ਼ ਹੋ ਜੂੰਗੀ। ਚਲੋ ਆਹ ਵਧੀਆ ਕੀਤਾ ਹਨਾ ਉੱਤੇ, ਫਿਰ ਨਾ ਬਾਅਦ ਵਿੱਚ ਸਾਫ਼ ਸਫਾਈ ਕਰਨੀ ਬੜੀ ਔਖੀ ਹੋ ਜਾਂਦੀ ਆ। ਦੇਖਦੇ ਆ ਕੀ ਪ੍ਰੋਸੈਸ ਆ ਹਨਾ, ਕਿਤੇ ਇਹ ਨਾ ਹੋਵੇ ਕੰਮ ਖਰਾਬ ਹੀ ਹੋ ਜੇ।
ਦਿਖਾਵਾਂਗੇ ਤੁਹਾਨੂੰ ਤਜਰਬਾ ਨਵੀਂ ਚੀਜ਼ ਦਾ। ਇਹ ਜਦੋਂ ਬਣ ਜੇ ਫਿਰ ਲੱਗਦਾ ਵੀ ਬਹੁਤ ਵਧੀਆ।
ਸਾਰੇ ਹੀ ਲਾਉਣਾ ਪਊਗਾ।
Yes yes sir.
ਇੰਨੀ ਕੁ ਕੰਧ ਕਰਤੀ ਆ ਤੇ ਮੈਨੂੰ ਲੱਗਦਾ ਲੈ ਕੇ ਆਉਣਾ ਪਊਗਾ, ਥੋੜਾ ਜਿਹਾ ਰਹਿ ਗਿਆ ਹਨਾ। ਸੀਮੈਂਟ ਹੀ ਕਹਿ ਸਕਦੇ ਆਪਾਂ ਇਹਨੂੰ।
ਪਤਾ ਨਹੀਂ ਕੀ ਹੈ, ਮੈਨੂੰ ਤਾਂ ਆਪ ਨਹੀਂ ਪਤਾ ਕੀ ਹੈ ਇਹ। ਹੈ ਜੱਬ ਖਾਨਾ।
ਪਰ ਇੱਕ ਗੱਲ ਆ, ਸਾਨੂੰ ਸ਼ਾਪ ਵਾਲੇ ਇਹ ਕਹਿੰਦੇ ਸੀ ਕਿ ਇੱਕ ਗੱਟੇ ਦੇ ਨਾਲ ਤੁਹਾਡੀ ਪੂਰੀ ਜਿਹੜੀ ਵਾਲ ਹੈਗੀ ਇੱਕ ਸਾਈਡ ਵਾਲੀ ਉਹ ਹੋ ਜੂਗੀ, ਪਰ ਨਹੀਂ, ਇੱਧਰਲੀ ਸਾਈਡ ਥੋੜਾ ਜਿਹਾ ਹੋਇਆ ਤੇ ਇੱਧਰਲੀ ਸਾਈਡ ਇੰਨਾ ਕੁ ਹੋਇਆ ਤੇ ਖਤਮ ਹੋਣ ਵਾਲਾ ਹੀ ਹੈ। ਤੇ ਫਿਰ ਮਤਲਬ ਮੈਨੂੰ ਲੱਗਦਾ ਵਿੱਚ ਦੀ ਬ੍ਰੇਕ ਲੈਣੀ ਪਊਗੀ, ਕਿਉਂਕਿ ਜਾ ਕੇ ਸ਼ਹਿਰੋਂ ਫੇਰ ਲੈ ਕੇ ਆਉਣਾ ਪਊਗਾ ਤੇ ਫਿਰ ਸਟਾਰਟ ਕਰਨਗੇ। ਤੇ ਔਖਾ ਬਹੁਤ ਆ ਗਾਇਸ ਕਰਨਾ।
ਪਹਿਲਾਂ ਦੇਖੋ ਜਿਹੜਾ ਲੋਹੇ ਦਾ ਗੁਰਮਾਲਾ ਉਹਦੇ ਨਾਲ ਲਾਉਣਾ ਪੈਂਦਾ, ਫਿਰ ਉਸ ਤੋਂ ਬਾਅਦ ਇੱਕ ਪਲਾਸਟਿਕ ਦਾ ਗੁਰਮਾਲਾ, ਉਹਦੇ ਨਾਲ ਵਿੱਚ ਡਿਜ਼ਾਈਨ ਜਿਹਾ ਨਹੀਂ ਬਣਿਆ ਹੋਇਆ ਜਿਹੜਾ ਦਿਖ ਰਿਹਾ, ਐਦਾਂ ਬਣ ਜਾਂਦਾ। ਗਾਇਜ਼, ਆਪਾਂ ਤਾਂ ਬੈਠ ਗਏ ਆਂ ਬਈ, ਆਪਾਂ ਨੂੰ ਤਾਂ ਬਹੁਤ ਜ਼ਿਆਦਾ ਥਕਾਵਟ ਹੋ ਗਈ ਆ। ਮੈਂ ਤਾਂ ਸੰਧੂ ਸਾਹਿਬ ਨੂੰ ਕਿਹਾ ਵੀ ਮੈਂ ਤਾਂ ਕਰਦੀ ਰੈਸਟ, ਰੈਸਟ ਕਰਕੇ ਫਿਰ ਕੰਮ ਸਟਾਰਟ ਕਰੂੰਗੀ, ਕਿਉਂਕਿ ਬਹੁਤ ਜ਼ਿਆਦਾ ਮਤਲਬ ਕਿ ਥਕਾਵਟ ਹੋਈ ਪਈ ਹੈ। ਤੇ ਸੰਧੂ ਸਾਹਿਬ ਵਿਚਾਰੇ ਅੰਦਰ ਲੱਗੇ ਹੀ ਹੋਏ ਆ, ਦੇਖ ਲਓ ਤੁਸੀਂ। ਉਹਨਾਂ ਦਾ ਵੀ ਜਿਹੜਾ ਉਹ ਕੀ ਕਹਿੰਦੇ ਹੁੰਦੇ ਸੀਮੈਂਟ ਜਾਂ ਉਹ ਖਤਮ ਹੋਣ ਵਾਲਾ, ਫਿਰ ਉਹ ਜਾ ਕੇ ਬਾਜ਼ਾਰ ਤੋਂ ਲੈ ਕੇ ਆਉਣਗੇ। ਤੇ ਮੈਂ ਕਿਹਾ ਮੈਂ ਤਾਂ ਵੀ ਆਪਾਂ ਤਾਂ ਰੈਸਟ ਕਰਦੇ ਆਂ ਅੱਧਾ ਪੌਣਾ ਘੰਟਾ, ਤੇ ਫਿਰ ਰੈਸਟ ਕਰਨ ਤੋਂ ਬਾਅਦ ਫਿਰ ਸਟਾਰਟ ਹੋਵਾਂਗੇ। ਗਾਇਸ, ਮੈਨੂੰ ਤੇ ਅਰਮਾਨ ਨੂੰ ਲੱਗੀ ਹੈ ਭੁੱਖ, ਤੇ ਅਰਮਾਨ ਲੈ ਕੇ ਆਏ ਗੋਲ ਗੱਪੇ। ਸਾਡੇ ਪਿੰਡੋਂ ਹੀ ਗੋਲ ਗੱਪੇ ਮਿਲ ਜਾਂਦੇ ਆ, ਤੇ ਮੈਂ ਕਿਹਾ ਚੱਲ ਅੱਜ ਆਪਾਂ ਗੋਲ ਗੱਪੇ ਖਾਣੇ, ਕਾਫੀ ਟਾਈਮ ਹੋ ਗਿਆ ਮਤਲਬ ਕਿ ਪਿੰਡ ਵਾਲੇ ਗੋਲ ਗੱਪੇ ਨਹੀਂ ਖਾਦੇ ਸੀ। ਮੈਂ ਕਿਹਾ ਚੱਲ ਅੱਜ ਆਪਾਂ ਖਾਣੇ ਆ। ਤੇ ਸੰਧੂ ਸਾਹਿਬ ਗਏ ਆ ਬਾਜ਼ਾਰ, ਕਿਉਂਕਿ ਉਹ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਸੀਮੈਂਟ ਸੀਗਾ ਉਹ ਹੋ ਗਿਆ ਸੀ ਖਤਮ, ਤੇ ਉਹ ਲੈਣ ਗਏ ਆ। ਤੇ ਯੰਮੀ ਯੰਮੀ ਗੋਲ ਗੱਪੇ ਖਾਣੇ ਆ। ਅਰਮਾਨ ਕਹਿੰਦਾ ਮੰਮਾ ਮੈਨੂੰ ਵੀ ਭੁੱਖ ਲੱਗੀ ਹੈ ਨਾ।
ਯੈਸ।
ਇਹਨੂੰ ਤਾਂ ਵੈਸੇ ਭੁੱਖ ਲੱਗੀ ਰਹਿੰਦੀ ਆ ਕਿ ਨਹੀਂ? ਚੱਲ ਮੈਨੂੰ ਭਰ ਕੇ ਦੇ, ਦੇ ਭਰ ਕੇ ਮੈਨੂੰ।
ਚਲੋ ਸ਼ੁਰੂ ਕरें।
ਗੋਲ ਗੱਪਿਆਂ ਵਾਲਾ ਭਾਈ ਲੱਗਦਾ ਨੂੰ। ਲੈ ਮੈਂ ਐਵੇਂ ਦੇਖੀ ਜਾਂਦੀ ਹਾਂ, ਮੈਂ ਕਿਹਾ ਮੈਨੂੰ ਦੇਊਗਾ ਭਰ ਕੇ, ਖਾ ਗਿਆ ਆਪ, ਆਪ ਹੀ ਖਾਣੇ ਪੈਣੇ ਮੈਨੂੰ ਬਈ।
ਹੂੰ।
ਇੰਨੀਆਂ ਜ਼ਿਆਦੇ ਮਿਰਚਾਂ ਪਾਈਆਂ, ਮੈਂ ਤੈਨੂੰ ਕਿਹਾ ਸੀ ਮਿਰਚਾਂ ਇੰਨੀਆਂ ਨਹੀਂ ਪਾਉਣੀਆਂ। ਟੇਸਟੀ ਤਾਂ ਬਹੁਤ ਆ, ਪਰ ਮਿਰਚਾਂ ਬਹੁਤ ਜ਼ਿਆਦਾ ਵਿੱਚ। ਗਾਇਸ, ਸੰਧੂ ਸਾਹਿਬ ਜਾ ਕੇ ਸ਼ਹਿਰੋਂ ਆ ਗਏ ਆ, ਇੱਕ ਗੱਟਾ ਹੋਰ ਲੈ ਕੇ ਆਏ। ਤੇ ਹੁਣ ਇਹਨਾਂ ਨੂੰ ਬਾਲਟੀ 'ਚ ਹੀ ਪਿਉ ਲਿਆ ਤੁਸੀਂ?
ਇਹ ਮਿਕਸ ਕਰਨਾ, ਹਾਂ ਬਣਿਆ ਹੀ ਹੁੰਦਾ ਇਹ।
ਇਹ ਇਦਾਂ ਹੀ ਹੁੰਦਾ ਮਿਕਸ, ਮਤਲਬ ਕਿ ਕੀਤਾ ਕਰਾਇਆ ਹੀ ਆਉਂਦਾ ਗੱਟੇ ਦੇ ਵਿੱਚ, ਕੁਛ ਨਹੀਂ ਕਰਨ ਦੀ ਜ਼ਰੂਰਤ ਹਨਾ।
ਮਾਮਾ ਨੇ।
ਬਸ ਓਨੀ ਕੁ ਸਾਈਡ ਰਹਿ ਗਈ ਆ, ਬਾਕੀ ਸਾਰੀ ਕੰਪਲੀਟ ਹੋ ਗਈ ਆ। ਤੇ ਇਹਦੇ ਪਿੱਛੇ ਇਹਨਾਂ ਨੂੰ ਫਿਰ ਬਾਜ਼ਾਰ ਦਾ ਗੇੜਾ ਲਾਉਣਾ ਪਿਆ। ਹੁਣ ਚਾਹ ਪੀਓਗੇ?
ਯੈਸ।
ਚਾਹ ਪੀਓਗੇ। ਤੇ ਟਾਈਮ ਗਾਇਸ ਦੇਖ ਲਓ,
ਹੁਣ ਪਹਿਲੇ ਦੌਰ ਦੀ ਚਾਹ ਬਣਾਉਣੀ।
5:15 ਤੋਂ ਉੱਪਰ ਟਾਈਮ ਹੋ ਗਿਆ ਸ਼ਾਮ ਦਾ। ਤੇ ਸੰਧੂ ਸਾਹਿਬ ਕਹਿੰਦੇ ਅੱਜ ਮੈਂ ਇਹ ਕਮਰੇ ਦੀ ਕੰਧ ਕਰਕੇ ਤੇ ਕਿਚਨ ਦੀ ਵੀ ਪਤਾ ਨਹੀਂ ਕਹਿੰਦੇ ਆ ਵੀ ਉੱਥੇ ਵੀ ਇਹ ਕਰਨਾ ਹੈਗਾ ਇੱਕ ਸਾਈਡ ਤੇ, ਜੇ ਵੱਧ ਗਿਆ। ਤੁਸੀਂ ਸਾਰਾ ਹੀ ਇਹਦੇ ਵਿੱਚ ਪਾ ਲਿਆ?
ਨਹੀਂ ਰਹਿੰਦਾ ਹਜੇ ਹੋਰ, ਇੱਥੇ ਤਾਂ ਥੋੜਾ ਹੀ ਲੱਗਣਾ ਬਸ।
ਹੋਰ ਰਹਿੰਦਾ? ਅੱਛਾ ਠੀਕ ਆ।
ਤੇ ਤੁਸੀਂ ਦੱਸੋ ਵੀ ਕਿੱਦਾਂ ਦੀ ਲੱਗ ਰਹੀ ਹੈ। ਜਦੋਂ ਇਹ ਕੰਧ ਸੁੱਕ ਗਈ, ਫਿਰ ਆਪਾਂ ਇਹਦੇ ਤੇ ਪੇਂਟ ਵੀ ਕਰਾਂਗੇ। ਫਿਲਹਾਲ ਅਸੀਂ ਇੱਕ ਵਾਰੀ ਇਦਾਂ ਹੀ ਰੱਖਾਂਗੇ ਤੇ ਬਾਅਦ ਵਿੱਚ ਕਰਾਂਗੇ ਪੇਂਟ। ਚਲੋ ਮੈਂ ਚਾਹ ਬਣਾ ਕੇ ਲੈ ਕੇ ਆਈ।
ਜੱਚਦੀ ਵੀ ਆ।
ਹਾਂ, ਵਧੀਆ, ਹਜੇ ਤਾਂ ਸੁੱਕੀ ਨਹੀਂ ਹੋਣੀ ਕਿ ਸੁੱਕ ਗਈ?
ਸੌ ਗਈ।
ਅੱਛਾ, ਨਹੀਂ ਸੁੱਕੀ ਨਹੀਂ।
ਸੌ ਗਈ।
ਅੱਛਾ, ਸੁੱਕ ਗਈ। ਗਾਇਸ, ਆਪਣੀ ਜਿਹੜੀ ਵਾਲ ਉਹ ਕੰਪਲੀਟ ਹੋ ਗਈ ਆ। ਉਹ ਤੁਸੀਂ ਦੇਖ ਰਹੇ ਹੋ ਜਿਹੜਾ ਡੱਬ ਜਿਹਾ ਹੈਗਾ, ਉਹ ਮਗਰੋਂ ਲਿਆ ਕੇ ਲਾਇਆ। ਜਦੋਂ ਇਹ ਪ੍ਰੋਪਰ ਸੁੱਕ ਗਈ, ਫਿਰ ਇਹਦੇ ਤੇ ਪੇਂਟ ਕਰ ਦਾਂਗੇ, ਫਿਰ ਇੱਕੋ ਜਿਹਾ ਹੋ ਜਾਊਗਾ। ਫਿਲਹਾਲ ਵਾਲ ਜਿਹੜੀ ਕੰਪਲੀਟ ਹੋ ਗਈ ਆ। ਤੇ ਸੰਧੂ ਸਾਹਿਬ ਕਹਿੰਦੇ ਹੁਣ ਮੈਂ ਰਸੋਈ ਦੇ ਵਿੱਚ ਵੀ ਕਰਨਾ ਹੈਗਾ। ਇਹ ਆਪਣੀਆਂ ਪੌੜੀਆਂ ਜਾਂਦੀਆਂ ਮਤਲਬ ਕਿ ਕਿਚਨ ਦੇ ਵਿੱਚ ਦੀ, ਤੇ ਇਸ ਵਾਲ ਤੇ ਕਹਿੰਦੇ ਕਰਨਾ। ਤੇ ਹੁਣ ਵਾਲ ਨੂੰ ਲੱਗ ਗਏ ਆ। ਮੈਨੂੰ ਲੱਗਦਾ ਅੱਜ ਨਹੀਂ ਤੁਸੀਂ ਸਾਹ ਲੈਂਦੇ, ਹਨਾ ਕਿ ਨਹੀਂ?
ਆਹੋ, ਲੱਗਦਾ ਤਾਂ ਨਹੀਂ।
ਅੱਜ ਪੂਰੇ ਜੋਸ਼ ਦੇ ਵਿੱਚ ਆ ਵੀ ਕੰਮ ਮੈਂ ਕੰਪਲੀਟ ਕਰਕੇ ਹੀ ਹਟਣਾ, ਭਾਵੇਂ ਰਾਤ ਦੇ 12 ਵੱਜ ਜਾਣ, ਹਨਾ?
Yes sir.
ਰਾਤ ਦੇ 12 ਵੱਜ ਜਾਣ, ਕੰਮ ਮੈਂ ਜ਼ਰੂਰ ਕੰਪਲੀਟ ਕਰਨਾ, ਕਿ ਨਹੀਂ?
ਉਧਰ ਮਾਰਦਾ।
ਤੇ ਰੂਮ ਦੀ ਜਿਹੜੀ ਮੈਂ ਸਾਫ਼ ਸਫਾਈ ਕਰਤੀ ਆ, ਸੈਟਿੰਗ ਸਾਰੀ A to Z ਕਰਤੀ ਆ। ਇੰਨੀ ਜ਼ਿਆਦਾ ਡਸਟ ਸੀ ਸਾਰੇ ਸਮਾਨ ਤੇ, ਸਾਰਾ ਆਪਾਂ ਕਲੀਨ ਕਰਤਾ। ਤੇ ਹੁਣ ਬਸ ਕੱਲ ਨੂੰ ਜਿਹੜਾ ਹੈਗਾ ਫਰਸ਼ ਜਿਹੜੀ ਆ ਉਹ ਸਾਫ਼ ਕਰਕੇ ਤੇ ਇਹ ਕਮਰਾ ਜਿਹੜਾ ਫਾਈਨਲ ਕੰਪਲੀਟ ਹੋ ਜਾਊਗਾ। ਪੇਟੀਆਂ ਅਲਮਾਰੀਆਂ ਦੇ ਜਿਹੜੇ ਕਵਰ ਕੁਵਰ ਆਪਾਂ ਦੇ ਦਾਂਗੇ ਕੱਲ ਨੂੰ। ਇੱਕ ਵਾਰ ਸਾਰਾ ਕੰਪਲੀਟ ਕਰ ਦਿੱਤਾ ਇਹ ਰੂਮ।
ਇੰਨਾ ਟਾਈਮ ਹੋ ਗਿਆ।
ਗਾਇਸ, 8:15 ਦਾ ਟਾਈਮ ਹੋ ਗਿਆ ਤੇ ਸੰਧੂ ਸਾਹਿਬ ਹਜੇ ਤੱਕ ਲੱਗੇ ਹੋਏ ਆ ਕਿਚਨ ਦੇ ਵਿੱਚ। ਤੇ ਤੁਹਾਨੂੰ ਮੈਂ ਦਿਖਾਉਣੀ ਆ, ਇੱਕ ਨਵਾਂ ਡਿਜ਼ਾਈਨ ਇਹਨਾਂ ਨੇ ਵਾਲ ਤੇ ਬਣਾਤਾ ਹੈਗਾ। ਤੇ ਇਧਰ ਦੇਖੋ, ਬੜੀ ਮਿਹਨਤ ਦੇ ਨਾਲ ਆਪਣੇ ਦਿਮਾਗ ਦੇ ਨਾਲ ਜਿਹੜਾ ਡਿਜ਼ਾਈਨ ਹੈਗਾ ਇਹਨਾਂ ਨੇ ਬਣਾਇਆ ਹੋਇਆ। ਬਹੁਤ ਮਤਲਬ ਕਿ ਔਖਾ ਡਿਜ਼ਾਈਨ ਆ ਜਿਹੜਾ ਇਹ ਬਣਾ ਰਹੇ। ਮੈਂ ਤਾਂ ਹੈਰਾਨ ਆ ਵੀ ਇਹਨਾਂ ਨੇ ਡਿਜ਼ਾਈਨ ਬਣਾ ਕਿਵੇਂ ਦਿੱਤਾ। ਤੇ ਦੇਖੋ, ਅੱਜ ਹਟਣਾ ਨਹੀਂ।
ਅੱਜ ਬਸ ਡਿਜ਼ਾਈਨ ਪੂਰਾ ਕਰੇ ਬਿਨਾਂ ਹੁਣ ਹਟ ਨਹੀਂ ਨਾ ਸਕਦਾ ਮੈਂ, ਕਿਉਂਕਿ ਕੈਮੀਕਲ ਹੈ, ਜੇ ਛੱਡਤਾ ਤਾਂ ਉੱਥੇ ਸਿਸਟਮ ਖਰਾਬ ਹੋ ਜਾਣਾ।
ਹਾਂ ਗਾਇਜ਼, ਇਹ ਐਦਾਂ ਦੀ ਚੀਜ਼ ਆ ਕਿ ਆਪਾਂ ਇਹਨੂੰ ਛੱਡ ਨਹੀਂ ਸਕਦੇਗੇ। ਤੇ ਜਦੋਂ ਇਹ ਬਣਾਉਣ ਲੱਗ ਜਾਈਏ ਤਾਂ ਫਿਰ ਇਹ ਬਣਾ ਕੇ ਹੀ ਹਟਣਾ ਪੈਂਦਾ। ਇਹ ਐਦਾਂ ਦੀ ਚੀਜ਼ ਆ। ਜਦੋਂ ਪੂਰਾ ਪੇਂਟ ਹੋ ਗਿਆ ਤੇ ਫਾਈਨਲ ਜਿਹੜੀ ਆ ਵਾਲ ਹੋ ਗਈ, ਉਸ ਤੋਂ ਬਾਅਦ ਜਿਹੜੀ ਲੁੱਕ ਆ ਉਹ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦੀ ਆ। ਤੇ ਦੇਖੋ ਇਹ ਕਿੰਨਾ ਔਖਾ ਇਹ ਕਰਨਾ। ਪਹਿਲਾਂ ਇਹਨੂੰ ਐਦਾਂ ਜਿਹੜਾ ਹੈਗਾ ਗੁਰਮਾਲੇ ਦੇ ਨਾਲ ਲਾਉਣਾ ਪੈਂਦਾ। ਫਿਰ ਇੱਕ ਆਹ ਚੀਜ਼ ਹੈਗੀ ਹੈ, ਇਹ ਹੈਗਾ ਪਲਾਸਟਿਕ ਦਾ ਗੁਰਮਾਲਾ। ਫਿਰ ਇਹਦੇ ਨਾਲ ਮਤਲਬ ਕਿ ਉੱਪਰੋਂ ਮਤਲਬ ਕਿ ਡਿਜ਼ਾਈਨ ਬਣਦਾ ਇਹਦੇ ਨਾਲ, ਜਿਹੜਾ ਤੁਸੀਂ ਇਹ ਦੇਖ ਸਕਦੇ ਹੋ, ਐਦਾਂ ਦਾ ਡਿਜ਼ਾਈਨ ਬਣ ਗਿਆ।
ਤੇ ਇਹਨਾਂ ਨੇ ਪਹਿਲੀ ਵਾਰੀ ਟਰਾਈ ਕੀਤਾ ਹੈਗਾ ਇਹ। ਸਾਨੂੰ ਇਹ ਸੀ ਕਿ ਇਹ ਨਾ ਹੋਵੇ, ਹੋਵੇ ਹੀ ਨਾ, ਪਰ ਨਹੀਂ ਹੋ ਰਿਹਾ ਹੈ। ਥੋੜਾ ਜਿਹਾ ਮੁਸ਼ਕਲ ਹੀ ਆ ਕਿ ਨਹੀਂ ਸੰਧੂ ਸਾਹਿਬ?
Yes sir, yes, ਬਹੁਤ ਔਖਾ ਵਾਕਈ।
ਹਾਏ, ਕਿੰਨਾ ਕੁ ਟਾਈਮ ਲੱਗੂਗਾ?
ਓਵਰਨਾਈਟ ਲੱਗੀ, ਓਵਰਨਾਈਟ।
ਮੈਂ ਤਾਂ ਥੱਕ ਗਈ।
ਮੈਂ ਹਜੇ ਰੋਟੀਆਂ ਖਾਣੀਆਂ ਜਿਹੜੀਆਂ ਨੇ।
ਪੇਂਟ ਤੁਸੀਂ ਕਰੀ ਜਾਂਦੇ, ਥੱਕ ਮੈਂ ਗਈ।
ਤੂੰ ਵੇਖ ਵੇਖ ਕੇ ਥੱਕੀ ਜਾਂਦੀ।
ਥੱਲੇ ਓ ਹੋ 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 ਹੋ, ਇੰਨੀ ਸਫਾਈ ਕਿਵੇਂ ਕਰਾਂਗੇ? ਮੈਨੂੰ ਤਾਂ ਤਾਪ ਚੜਿਆ ਪਿਆ ਵੇਖ ਵੇਖ ਕੇ, ਬੁਰੇ ਹਾਲ ਹੋਏ ਪਏ ਆ। 8:30 ਹੋ ਗਏ ਆ।
ਇੱਧਰ ਵੇਖ, ਇੰਨਾ ਇੰਨਾ ਰੌਲਾ ਪਿਆ। ਹਾਂਜੀ, ਟਾਈਮ ਬਹੁਤ ਹੋ ਗਿਆ ਜੀ, ਰਾਤ ਦੇ 10 ਵੱਜ ਗਏ ਜੀ। ਆਪਾਂ ਕਿਚਨ ਦੇ ਵਿੱਚ ਜੋ ਡਿਜ਼ਾਈਨਿੰਗ ਦਾ ਕੰਮ ਚੱਲਦਾ ਸੀ ਉਹ ਆਪਾਂ ਕੁਛ ਹੱਦ ਤੱਕ ਨਿਬੇੜ ਦਿੱਤਾ ਜੀ, ਕੁਛ ਆਪਾਂ ਅਗਲੇ ਡੇਜ਼ ਪੂਰਾ ਕਰ ਲਵਾਂਗੇ ਜੀ। ਹੁਣ ਅਰਮਾਨ ਹੁਣਾਂ ਨੇ ਤੇ ਮੈਡਮ ਹੁਣਾਂ ਨੇ ਤਾਂ ਰੋਟੀ ਖਾ ਲਈ ਤੇ ਮੈਂ ਹੀ ਰਹਿੰਦਾ ਸੀ ਤੇ ਟਾਈਮ 10 ਵੱਜ ਗਏ ਰਾਤ ਦੇ ਜੀ। ਹੁਣ ਆਪਾਂ ਇਸ਼ਨਾਨ ਇਸ਼ਨੂਨ ਕਰਕੇ ਤੇ ਫਿਰ ਛਕਦੇ ਆਂ ਪ੍ਰਸ਼ਾਦੇ ਜੀ, ਭੁੱਖ ਬਹੁਤ ਲੱਗੀ ਹੈ। ਤੇ ਤੁਸੀਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ, ਚੈਨਲ ਨੇਮ ਹੈ ਜੀ the Sandhu Family vlog, ਤੇ ਲਾਈਕ, ਕਮੈਂਟ ਤੇ ਸ਼ੇਅਰ ਜਰੂਰ ਕਰਿਆ ਕਰੋ ਜੀ। ਤੇ ਆਪਾਂ ਵਲੌਗ ਦਾ ਕਰਨ ਲੱਗੇ ਆ ਜੀ ਐਂਡ, ਤੇ ਇਸੇ ਤਰ੍ਹਾਂ ਤੁਸੀਂ ਸਾਡੇ ਵਲੌਗ ਨਾਲ ਜੁੜੇ ਰਿਹਾ ਕਰੋ ਜੀ। ਧੰਨਵਾਦ ਜੀ, ਗੁੱਡ ਨਾਈਟ।